ਕੀ ਸਾਰੇ ਬੰਦੂਕਾਂ ਹੀ ਚੱਕੀ ਫਿਰਦੇ ਨੇ? ਕਿਉਂਕਿ ਇਕੱਲੀ ਗਰੀਬੀ ਨਹੀਂ ਵਿਖਾਈ ਜਾਂਦੀ, ਇਹ ਵੀ ਵਿਖਾਇਆ ਜਾਂਦਾ ਵੀ ਇੱਥੇ ਚੰਦ ਤਾਰਾ ਵਾਹਿਆ ਹੋਇਆ, ਇੱਕ ਪੱਕੀ ਟੋਪੀ ਹੈ ਤੇ ਇੱਕ ਪਰਨਾ ਹੈ, ਤੇ ਉਹ ਖੜੇ ਦੂਜੇ ਮੁਲਕ ਲਈ ਸਾਜ਼ਿਸ਼ ਕਰ ਰਹੇ ਨੇ ਬਸ।
ਹਾਲਾਤ ਮਾੜੇ ਆ। ਆਹ।
ਨਹੀਂ, ਐਵੇਂ ਨਹੀਂ ਹੈ। ਉੱਥੇ ਪਹਿਲੀ ਗੱਲ ਤਾਂ ਟੋਪੀ ਲੈਣੀ ਤੇ ਪਰਨਾ ਰੱਖ ਲੈਣਾ ਮਾੜੀ ਗੱਲ ਨਹੀਂ, ਉਹਨਾਂ ਦਾ ਹੀ ਉਹ ਧਾਰਮਿਕ ਰਵਾਇਤ ਹੈ ਤੇ ਉਸ ਨੂੰ ਹਰ ਵੇਲੇ ਨਹੀਂ ਪਹਿਨ ਕੇ ਰੱਖਦੇ। ਮੇਰੀ ਮਾਂ ਕਹਿੰਦੀ ਆ ਲੋਕ ਚੰਗੇ ਵੀ ਹੁੰਦੇ ਆ, ਲੋਕ ਮਾੜੇ ਵੀ ਹੁੰਦੇ ਆ, ਮੁਹੱਬਤਾਂ ਵੀ ਹੁੰਦੀਆਂ ਤੇ ਸਾੜੇ ਵੀ ਹੁੰਦੇ ਆ।
ਵਾਹ।
ਲੋਕਾਂ 'ਚ ਗਰੀਬੀ ਅਮੀਰੀ ਹੈ ਕਿੱਥੇ ਨਹੀਂ, ਉਹ ਇੰਨਾ ਜ਼ਰੂਰ ਆ ਵੀ ਉਹ ਕਿਸੇ ਚੀਜ਼ ਨੂੰ ਟਾਰਗੇਟ ਕਰਕੇ ਵਿਖਾਉਣ ਦਾ ਰੰਗ ਹੈ। ਜੇ ਮੇਰੀ ਕਿਤਾਬ 'ਚੋਂ, ਇਸ ਗੱਲਬਾਤ 'ਚੋਂ, ਸਫ਼ਰਨਾਮੇ 'ਚੋਂ ਦੇਖੋਗੇ ਤਾਂ ਮੈਨੂੰ ਲੱਗਦਾ ਲਾਹੌਰ ਐਡੀਲੀਡ ਵਰਗਾ ਸ਼ਹਿਰ ਹੈ, ਲਾਹੌਰ ਕੈਲੀਫੋਰਨੀਆ ਦੇ ਸੈਂਟਾ ਮਾਰੀਆ ਵਰਗਾ ਸ਼ਹਿਰ ਹੈ, ਲਾਹੌਰ ਰਿਚਮੈਂਡ ਵਰਗਾ ਸ਼ਹਿਰ ਹੈ, ਲਾਹੌਰ ਚੰਡੀਗੜ੍ਹ ਵਰਗਾ ਸ਼ਹਿਰ ਹੈ।
ਵਾਹ।
ਤੇ ਇਹ ਵੀ ਗੱਲ ਨਹੀਂ ਵੀ ਚੰਡੀਗੜ੍ਹ 'ਚ ਗਰੀਬੀ ਨਹੀਂ ਜਾਂ ਸੈਂਟਾ ਮਾਰੀਆ 'ਚ ਗਰੀਬੀ ਨਹੀਂ ਜਾਂ ਐਡੀਲੀਡ 'ਚ ਗਰੀਬੀ ਨਹੀਂ। ਵੀ ਬੰਦਿਆਂ ਵਰਗੇ ਹੀ ਬੰਦੇ ਹੁੰਦੇ ਨੇ, ਮੱਝਾਂ ਵਰਗੀਆਂ ਮੱਝਾਂ ਹੁੰਦੀਆਂ ਨੇ, ਮੋਟਰਸਾਈਕਲ ਵਰਗੇ ਮੋਟਰਸਾਈਕਲ ਹੁੰਦੇ ਨੇ।
ਹਾਂ।
ਇਹ ਕੋਈ ਨਵੀਂ ਗੱਲ ਲਿਖਤੀ ਤੂੰ? ਫਿਰ ਮੈਂ ਮਗਰੋਂ ਜਾ ਕੇ ਦੱਸਦਾ ਵੀ ਇਹ ਮੇਰੇ ਲਈ ਕਿਉਂ ਐਂ ਲੱਗਦਾ ਸੀ, ਕਿਉਂਕਿ ਮੈਨੂੰ ਤਾਂ ਹੁਣ ਤੱਕ ਇਹੀ ਦਿਖਾਇਆ ਸੁਣਿਆ ਸੀ ਨਾ ਵੀ ਉੱਥੇ ਤਾਂ AK-47 ਵਾਲੇ ਹੀ ਨੇ, ਮੋਟਰਸਾਈਕਲਾਂ ਵਾਲੇ ਨਹੀਂ ਹੈਗੇ।
ਹਾਂ।
ਉੱਥੇ ਤੇਲ ਪਿੱਛੇ ਲੜਨ ਵਾਲੇ ਨਹੀਂ ਹੈਗੇ, ਉੱਥੇ ਤਾਂ ਤੇਲ ਪਾ ਕੇ ਮਚਾਉਣ ਵਾਲੇ ਨੇ। ਸਾਨੂੰ ਵਿਖਾਇਆ ਇਹ ਸੀ, ਪਰ ਉਹ ਸਾਡੇ ਵਾਂਗੂ ਤੇਲ ਪਿੱਛੇ ਹੀ ਜਿੱਦਦੇ ਨੇ ਵੀ ਯਾਰ ਰੇਟ ਵੱਧ ਗਿਆ, ਉਧਰੋਂ ਘਿਓ ਨਹੀਂ ਹੱਥ 'ਚ ਆਉਂਦਾ, ਉਧਰੋਂ ਤੇਲ ਨੂੰ ਅੱਗ ਲੱਗੀ ਪਈ ਆ, ਆਹ ਸਰਕਾਰ ਨੇ ਕੀਤਾ ਹੀ ਕੁਛ ਨਹੀਂ, ਮਹਿੰਗਾਈ ਨੇ ਮਾਰਤੇ। ਸਾਡੇ ਵਰਗੀਆਂ ਹੀ ਸਮੱਸਿਆਵਾਂ ਨੇ, ਸਾਡੇ ਵਰਗੀਆਂ ਹੀ ਖੁਸ਼ੀਆਂ ਨੇ, ਕਿਉਂਕਿ ਉਹ ਸਾਡੇ ਭਰਾ ਹੀ ਨੇ। ਭਰਾ ਅੱਡ ਹੋ ਜਾਂਦੇ ਹੁੰਦੇ ਨੇ, ਪਰ ਇਸ ਮਸਲੇ 'ਚ ਅਸੀਂ ਅੱਡ ਨਹੀਂ ਹੋਏ। ਇਹਦੇ 'ਚ ਕੋਈ ਸਾਡੇ 'ਚ ਬੇਗਾਨਾ ਆ ਕੇ ਧੱਕੇ ਨਾਲ ਕੰਧ ਕੱਢ ਗਿਆ, ਤਾਂਘ ਤਾਂ ਬਹੁਤ ਜ਼ਿਆਦਾ ਹੈ।
ਵਾਹ।
ਪਹਿਲਾਂ ਤਾਂ ਮੇਰੇ ਵੱਲੋਂ ਆਪ ਸਾਰਿਆਂ ਨੂੰ ਬਹੁਤ ਭਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਹੀ ਇੱਕ ਸਵਾਲ ਹੈ ਕਿ ਤੁਸੀਂ ਪਾਕਿਸਤਾਨ ਗਏ ਹੋ, ਜਿਵੇਂ ਅਸੀਂ ਇੰਸਟਾਗ੍ਰਾਮ ਤੇ ਦੇਖਦੇ ਹਾਂ ਜਾਂ ਫੇਸਬੁੱਕ ਤੇ ਵੀਡੀਓ ਦੇਖਦੇ ਹਾਂ ਕਿ ਉਧਰ ਗਰੀਬੀ ਜ਼ਿਆਦਾ ਦਿਖਾਈ ਜਾਂਦੀ ਆ, ਨਿਊਜ਼ ਦੇ ਵਿੱਚ ਦਿਖਾਈ ਜਾਂਦੀ ਆ, ਕੀ ਇਸੇ ਤਰ੍ਹਾਂ ਹੀ ਆ ਉੱਧਰ, ਜਾਂ ਇਹ ਸਿਰਫ ਜਿਵੇਂ CT 100 motorcycle ਦਿਖਾਏ ਜਾਂਦੇ ਆ, ਖੁੱਲ੍ਹੇ ਖੁੱਲ੍ਹੇ ਕੁੜਤੇ ਪਜਾਮੇ ਪਾ ਕੇ ਇੱਦਾਂ ਦੇ ਦਿਖਾਏ ਜਾਂਦੇ ਆ? ਕੀ ਮੇਨ ਮੇਰਾ ਸਵਾਲ ਇਹੀ ਆ ਕਿ ਉੱਧਰ ਇੱਦਾਂ ਹੀ ਗਰੀਬੀ ਆ ਅੱਜ ਦਾ ਪੰਜਾਬ, ਜਿਵੇਂ ਮੌਜੂਦਾ ਪੰਜਾਬ ਆਪਾਂ ਰਹਿੰਦੇ ਹਾਂ, ਜਾਂ ਉੱਧਰਲੇ ਪੰਜਾਬ 'ਚ ਕੀ ਫਰਕ ਹੈ? ਕਮਰਸ਼ੀਅਲੀ ਕਿੱਦਾਂ ਦੇ ਲੋਕ ਕੰਮ ਕਰਦੇ ਆ ਜਾਂ ਕਿਸ ਤਰ੍ਹਾਂ ਉਹ ਕਿਵੇਂ ਰਹਿ ਰਹੇ ਆ, ਉਹਨਾਂ ਬਾਰੇ ਸਾਨੂੰ, ਚਲੋ ਕਿਤਾਬ ਤਾਂ ਅਸੀਂ ਲੈ ਕੇ ਖਰੀਦ ਕੇ ਪੜ੍ਹਾਂਗੇ, ਪਰ ਅੱਜ ਸਾਨੂੰ ਦੱਸ ਸਕਦੇ ਹੋ ਇਸ ਬਾਰੇ?
ਜੀ।
ਜਿਹੜਾ ਇਹ ਤੁਹਾਡਾ ਸਵਾਲ ਆ, ਮੈਨੂੰ ਲੱਗਦਾ ਇਹ ਆਪਣੇ ਸਾਰਿਆਂ ਦਾ ਸਵਾਲ ਆ। ਇਹਦੇ ਨਾਲ ਇੱਕ ਇਹ ਵੀ ਸਵਾਲ ਹੁੰਦਾ ਵੀ ਕੀ ਸਾਰੇ ਬੰਦੂਕਾਂ ਹੀ ਚੱਕੀ ਫਿਰਦੇ ਨੇ? ਕਿਉਂਕਿ ਇਕੱਲੀ ਗਰੀਬੀ ਨਹੀਂ ਵਿਖਾਈ ਜਾਂਦੀ, ਇਹ ਵੀ ਵਿਖਾਇਆ ਜਾਂਦਾ ਵੀ ਇੱਥੇ ਚੰਦ ਤਾਰਾ ਵਾਹਿਆ ਹੋਇਆ, ਇੱਕ ਪੱਕੀ ਟੋਪੀ ਹੈ ਤੇ ਇੱਕ ਪਰਨਾ ਹੈ, ਤੇ ਉਹ ਖੜੇ ਦੂਜੇ ਮੁਲਕ ਲਈ ਸਾਜ਼ਿਸ਼ ਕਰ ਰਹੇ ਨੇ ਬਸ।
ਹਾਲਾਤ ਮਾੜੇ ਆ। ਆਹ।
ਨਹੀਂ, ਐਵੇਂ ਨਹੀਂ ਹੈ। ਉੱਥੇ ਪਹਿਲੀ ਗੱਲ ਤਾਂ ਟੋਪੀ ਲੈਣੀ ਤੇ ਪਰਨਾ ਰੱਖ ਲੈਣਾ ਮਾੜੀ ਗੱਲ ਨਹੀਂ, ਉਹਨਾਂ ਦਾ ਹੀ ਉਹ ਧਾਰਮਿਕ ਰਵਾਇਤ ਹੈ ਤੇ ਉਸ ਨੂੰ ਹਰ ਵੇਲੇ ਨਹੀਂ ਪਹਿਨ ਕੇ ਰੱਖਦੇ, ਜਦੋਂ ਉਹ ਨਮਾਜ਼ ਅਦਾ ਕਰਦੇ ਨੇ। ਅਸਲ ਦੇ ਵਿੱਚ ਜਿਵੇਂ ਸਾਡੇ ਪਾਠੀ ਸਿੰਘਾਂ ਦੀ ਪੋਸ਼ਾਕ ਵੱਖਰੀ ਹੁੰਦੀ ਹੈ, ਉਹਨਾਂ ਦੇ ਜਿਹੜੇ ਮੌਲਵੀ ਨੇ ਉਹਨਾਂ ਦੀ ਪੋਸ਼ਾਕ ਹੈ ਇਹ।
ਹੂੰ।
ਅਗਲੀ ਗੱਲ, ਗਰੀਬੀ ਜਾਂ ਮੋਟਰਸਾਈਕਲ ਸਾਡੇ ਵਰਗੇ ਨੇ ਜਾਂ ਇਹ ਮੈਂ ਕਿਤਾਬ 'ਚ ਬਹੁਤ ਖੂਬ ਲਿਖਿਆ ਇਸ ਗੱਲ 'ਤੇ, ਤੇ ਮੈਂ ਤੁਹਾਨੂੰ ਦੱਸਦਾ ਵੀ ਹਾਂ। ਮੇਰੀ ਮਾਂ ਕਹਿੰਦੀ ਆ ਲੋਕ ਚੰਗੇ ਵੀ ਹੁੰਦੇ ਆ, ਲੋਕ ਮਾੜੇ ਵੀ ਹੁੰਦੇ ਆ, ਮੁਹੱਬਤਾਂ ਵੀ ਹੁੰਦੀਆਂ ਤੇ ਸਾੜੇ ਵੀ ਹੁੰਦੇ ਆ।
ਵਾਹ।
ਲੋਕਾਂ 'ਚ ਗਰੀਬੀ ਅਮੀਰੀ ਹੈ ਕਿੱਥੇ ਨਹੀਂ, ਉਹ ਇੰਨਾ ਜ਼ਰੂਰ ਆ ਵੀ ਉਹ ਕਿਸੇ ਚੀਜ਼ ਨੂੰ ਟਾਰਗੇਟ ਕਰਕੇ ਵਿਖਾਉਣ ਦਾ ਰੰਗ ਹੈ। ਜੇ ਮੇਰੀ ਕਿਤਾਬ 'ਚੋਂ ਇਸ ਗੱਲਬਾਤ 'ਚੋਂ ਸਫ਼ਰਨਾਮੇ 'ਚੋਂ ਦੇਖੋਗੇ ਤਾਂ ਮੈਨੂੰ ਲੱਗਦਾ ਲਾਹੌਰ ਐਡੀਲੀਡ ਵਰਗਾ ਸ਼ਹਿਰ ਹੈ, ਲਾਹੌਰ ਕੈਲੀਫੋਰਨੀਆ ਦੇ ਸੈਂਟਾ ਮਾਰੀਆ ਵਰਗਾ ਸ਼ਹਿਰ ਹੈ, ਲਾਹੌਰ ਰਿਚਮੈਂਡ ਵਰਗਾ ਸ਼ਹਿਰ ਹੈ, ਲਾਹੌਰ ਚੰਡੀਗੜ੍ਹ ਵਰਗਾ ਸ਼ਹਿਰ ਹੈ।
ਵਾਹ।
ਤੇ ਇਹ ਵੀ ਗੱਲ ਨਹੀਂ ਵੀ ਚੰਡੀਗੜ੍ਹ 'ਚ ਗਰੀਬੀ ਨਹੀਂ ਜਾਂ ਸੈਂਟਾ ਮਾਰੀਆ 'ਚ ਗਰੀਬੀ ਨਹੀਂ ਜਾਂ ਐਡੀਲੀਡ 'ਚ ਗਰੀਬੀ ਨਹੀਂ। ਥੋੜ੍ਹਾ ਜਿਹਾ ਦਿਖਾਉਣ ਦਾ ਨਜ਼ਰੀਆ ਹੈ ਕਰਕੇ ਸਾਨੂੰ ਇਹ ਭੁਲੇਖਾ ਜਿਹਾ ਤਿਆਰ ਕਰਤਾ। ਮੈਂ ਇਹਦੇ ਤੀਜੇ ਕੁ ਦਿਨ, ਪਹਿਲੇ ਦਿਨ ਹੀ ਜਾ ਕੇ ਲਿਖਦਾ, ਜਦੋਂ ਜਾਂਦਾ ਤੇ ਮੈਂ ਮਹਿਸੂਸ ਵੀ ਕਰਦਾ, ਜਦੋਂ ਮੈਂ ਵਾਹਗਾ ਟੱਪ ਜਾਂਦਾ ਤੇ 20 ਕੁ ਮਿੰਟ 'ਤੇ ਲਾਹੌਰ ਸ਼ਹਿਰ ਦਸਤਕ ਦੇਣੀ ਸ਼ੁਰੂ ਕਰ ਦਿੰਦਾ। ਨਹਿਰ ਦੇ ਨਾਲ ਨਾਲ ਜਾ ਰਹੇ ਹਾਂ, ਬਹੁਤ ਹਰਿਆਲੀ ਆ, ਬਹੁਤ ਸੋਹਣਾ ਸ਼ਹਿਰ ਆ। ਤਾਂ ਮੋਟਰਸਾਈਕਲ ਲੰਘਦੇ ਨੇ, ਜਿਵੇਂ ਤੁਸੀਂ ਦੱਸਿਆ ਸਿਟੀ 100 ਵੀ ਲੰਘਦੇ ਨੇ, ਦੂਜੇ ਵੀ ਲੰਘਦੇ ਨੇ। ਤਾਂ ਮੈਂ ਉਹਨਾਂ ਬਾਰੇ ਲਿਖ ਰਿਹਾ, ਯਾਰ ਇਹ ਤਾਂ ਸਾਡੇ ਵਰਗੇ ਹੀ ਮੋਟਰਸਾਈਕਲ ਨੇ, ਸਾਡੇ ਵਰਗੇ ਹੀ ਬੰਦੇ ਨੇ, ਸਾਡੇ ਵਾਂਗੂ ਹੀ ਬੋਲਦੇ ਨੇ, ਸਾਡੇ ਵਰਗੀਆਂ ਹੀ ਮੱਝਾਂ ਨੇ, ਸਾਡੇ ਵਰਗੇ ਹੀ ਬਲਦ ਨੇ।
ਹੂੰ।
ਤਾਂ ਨਾਲ ਜਿਵੇਂ ਕਾਹਲੋਂ ਸਾਹਿਬ ਕਹਿੰਦੇ ਸੀ ਡਿਸਕਲੇਮਰ ਆ ਜਾਂਦਾ ਨਾ, ਉੱਥੇ ਮੈਂ ਇਹ ਵੀ ਨਾਲ ਲਿਖਿਆ ਵੀ ਹੁਣ ਤੁਸੀਂ ਸੋਚਦੇ ਹੋਣੇ ਆ ਵੀ ਬੰਦਿਆਂ ਵਰਗੇ ਹੀ ਬੰਦੇ ਹੁੰਦੇ ਨੇ, ਮੱਝਾਂ ਵਰਗੀਆਂ ਹੀ ਮੱਝਾਂ ਹੁੰਦੀਆਂ ਨੇ, ਮੋਟਰਸਾਈਕਲ ਵਰਗੇ ਹੀ ਮੋਟਰਸਾਈਕਲ ਹੁੰਦੇ ਨੇ, ਇਹ ਕੋਈ ਨਵੀਂ ਗੱਲ ਲਿਖਤੀ ਤੂੰ?
ਹਾਂ।
ਫਿਰ ਮੈਂ ਮਗਰੋਂ ਜਾ ਕੇ ਦੱਸਦਾ ਵੀ ਇਹ ਮੇਰੇ ਲਈ ਕਿਉਂ ਐਂ ਲੱਗਦਾ ਸੀ, ਕਿਉਂਕਿ ਮੈਨੂੰ ਤਾਂ ਹੁਣ ਤੱਕ ਇਹੀ ਦਿਖਾਇਆ ਸੁਣਿਆ ਸੀ ਨਾ ਵੀ ਉੱਥੇ ਤਾਂ AK-47 ਵਾਲੇ ਹੀ ਨੇ, ਮੋਟਰਸਾਈਕਲਾਂ ਵਾਲੇ ਨਹੀਂ ਹੈਗੇ।
ਵਾਹ।
ਉੱਥੇ ਤੇਲ ਪਿੱਛੇ ਲੜਨ ਵਾਲੇ ਨਹੀਂ ਹੈਗੇ, ਉੱਥੇ ਤਾਂ ਤੇਲ ਪਾ ਕੇ ਮਚਾਉਣ ਵਾਲੇ ਹੀ ਨੇ। ਸਾਨੂੰ ਵਿਖਾਇਆ ਇਹ ਸੀ, ਪਰ ਉਹ ਸਾਡੇ ਵਾਂਗੂ ਤੇਲ ਪਿੱਛੇ ਹੀ ਜਿੱਦਦੇ ਨੇ ਵੀ ਯਾਰ ਰੇਟ ਵੱਧ ਗਿਆ, ਉੱਧਰੋਂ ਘਿਓ ਨਹੀਂ ਹੱਥ 'ਚ ਆਉਂਦਾ, ਉੱਧਰੋਂ ਤੇਲ ਨੂੰ ਅੱਗ ਲੱਗੀ ਪਈ ਆ, ਆਹ ਸਰਕਾਰ ਨੇ ਕੀਤਾ ਹੀ ਕੁਛ ਨਹੀਂ, ਮਹਿੰਗਾਈ ਨੇ ਮਾਰਤੇ। ਸਾਡੇ ਵਰਗੀਆਂ ਹੀ ਸਮੱਸਿਆਵਾਂ ਨੇ, ਸਾਡੇ ਵਰਗੀਆਂ ਹੀ ਖੁਸ਼ੀਆਂ ਨੇ, ਕਿਉਂਕਿ ਉਹ ਸਾਡੇ ਭਰਾ ਹੀ ਨੇ। ਭਰਾ ਅੱਡ ਹੋ ਜਾਂਦੇ ਹੁੰਦੇ ਨੇ, ਪਰ ਇਸ ਮਸਲੇ 'ਚ ਅਸੀਂ ਅੱਡ ਨਹੀਂ ਹੋਏ। ਇਹਦੇ 'ਚ ਕੋਈ ਸਾਡੇ 'ਚ ਬੇਗਾਨਾ ਆ ਕੇ ਧੱਕੇ ਨਾਲ ਕੰਧ ਕੱਢ ਗਿਆ, ਤਾਂਘ ਤਾਂ ਬਹੁਤ ਜ਼ਿਆਦਾ ਹੈ।
ਵਾਹ।